ਪੰਜਾਬ ਦੇ ਵਿੱਚ ਹੋਈਆਂ ਜਿਮਨੀ ਚੋਣਾਂ ਦੇ ਵਿੱਚੋਂ ਤਿੰਨ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਜਿੱਤ ਪ੍ਰਾਪਤ। ਅੱਜ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਅਤੇ ਹੋਰ ਚੇਅਰਮੈਨ, ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਵਰਕਰ ਹੋਏ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਨਤਮਸਤਕ। ਸ਼ਨੀਵਾਰ ਨੂੰ ਢਾਈ ਵਜੇ ਦੇ ਲਗਭਗ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਚੇਅਰਮੈਨ ਜਤਿੰਦਰ ਭੱਲਾ ਅਤੇ ਅਮ, ਅਪ- ਆਪਣਾ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਅਗਵਾਈ ਦੇ ਵਿੱਚ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਆਪਣਾ ਨਤਮਸਤਕ ਹੋਏ ਅਤੇ ਇਸ ਮੌਕੇ ਜਿਮਨੀ ਚੋਣਾਂ ਵਿੱਚ ਹੋਈ ਜਿੱਤ ਨੂੰ ਲੈ ਕੇ ਉਹਨਾਂ ਵੱਲੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕੀਤਾ।
ਮੈਂ ਜਤਿੰਦਰ ਸਿੰਘ ਭੱਲਾ ਜੀ, ਜ਼ਿਲ੍ਹਾ ਪ੍ਰਧਾਨ ਆ ਆਮ ਆਦਮੀ ਪਾਰਟੀ ਬਠਿੰਡਾ ਤੋਂ, ਚੇਅਰਮੈਨ ਇੰਪਰੂਵਮੈਂਟ ਟਰਸਟ ਬਠਿੰਡਾ ਦਾ। ਅਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਪੰਜਾਬੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੇ ਵਡੇਰੇ ਹਿੱਤਾਂ ਨੂੰ ਦੇਖਦੇ ਹੋਏ, ਅਜੋਕੇ ਹਾਲਾਤਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਵੱਡਾ ਫਤਵਾ ਦਿੱਤਾ। ਇਹ ਜਿਹੜਾ ਫਤਵਾ ਹੈ, ਭਗਵੰਤ ਮਾਨ ਸਰਕਾਰ ਦੀਆਂ ਨੀਤੀਆਂ ਦੇ ਹੱਕ ਦੇ ਵਿੱਚ ਫਤਵਾ ਹੈ। ਇਹ ਜਿਹੜਾ ਫਤਵਾ ਹੈ, ਪੰਜਾਬ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈ ਪੰਜਾਬੀਆਂ ਨੇ। ਜਿਹੜੇ ਪੰਜਾਬ ਦੇ ਲੋਕ ਹੈ, ਬੜੇ ਸਿਆਣੇ ਹੈ, ਸਮਝਦਾਰ ਹੈ, ਸੂਝਵਾਨ ਹੈ, ਦੂਰਅੰਦੇਸ਼ੀ ਹੈ ਔਰ ਚਾਰ ਜਿਮਨੀ ਚੋਣਾਂ ਨੇ ਪੰਜਾਬ ਦਾ ਜਿਹੜਾ ਅਗਲਾ ਭਵਿੱਖ ਹੈ ਰਾਜਨੀਤੀ ਦੋ ਹਜ਼ਾਰ ਸਤਾਈ ਦਾ, ਉਹ ਤੈਅ ਕਰਨਾ ਹੈ। ਅੱਜ ਜਿਹੜੇ ਲੋਕ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਕਿਹੜੀ ਪਾਰਟੀ ਹੈ, ਆਮ ਆਦਮੀ ਪਾਰਟੀ ਤਾਂ ਇੱਕ ਹਵਾ ਦਾ ਬੁੱਲਾ ਹੈ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕੰਮ ਨਹੀਂ ਕਰਨੇ ਆਉਂਦੇ, ਅੱਜ ਉਹਨਾਂ ਲੋਕਾਂ ਦੇ ਮੂਹਰੇ ਬਹੁਤ ਵੱਡਾ ਸਵਾਲ ਖੜਾ ਹੋਇਆ ਹੈ ਕਿ ਆਮ ਆਦਮੀ ਪਾਰਟੀ ਇੱਕ ਬਹੁਤ ਸਮਰੱਥ ਤੇ ਤਕੜੀ ਪਾਰਟੀ ਹੈ। ਆਮ ਆਦਮੀ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ। ਆਮ ਆਦਮੀ ਪਾਰਟੀ ਦਮਦਾਰ ਕੰਮ ਕਰਦੀ ਹੈ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਲੋਕ ਪਸੰਦ ਕਰ ਰਹੇ ਹੈ। ਆਮ ਆਦਮੀ ਪਾਰਟੀ ਮਾਡਰਨ, ਵਿਗਿਆਨਕ ਤੇ ਆਧੁਨਿਕ ਕਿਸਮ ਦੀ ਪਾਰਟੀ ਹੈ ਔਰ ਜਿਸ ਪਾਰਟੀ ਦੀਆਂ ਨੀਤੀਆਂ ਕਰਕੇ ਇਸ ਪਾਰਟੀ ਦਾ ਭਵਿੱਖ ਹੈ, ਉਹ ਸੁਨਹਿਰੀ ਭਵਿੱਖ ਹੈ। ਇਸ ਪਾਰਟੀ 'ਚ ਕੰਮ ਕਰਨ ਵਾਲੇ ਜਿਹੜੇ ਲੋਕ ਹੈ, ਉਹ ਰਾਜਨੀਤੀ ਨੂੰ ਕੋਈ ਧੰਦਾ ਨਹੀਂ ਸਮਝਦੇ, ਉਹ ਰਾਜਨੀਤੀ ਨੂੰ ਕੋਈ ਵਪਾਰ ਨਹੀਂ ਸਮਝਦੇ, ਉਹ ਰਾਜਨੀਤੀ ਨੂੰ ਇੱਕ ਮਿਸ਼ਨ ਸਮਝਦੇ ਆ। ਉਹ ਸਾਡੇ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਆ, ਉਹ ਦੇਸ਼ ਦੀ ਰਾਜਨੀਤੀ ਬਦਲਣਾ ਚਾਹੁੰਦੇ ਆ। ਔਰ ਮੈਂ ਮਹਿਸੂਸ ਕਰਦਾ ਕਿ ਆਮ ਆਦਮੀ ਪਾਰਟੀ ਆਪਣੀ ਆਈਡੀਓਲੋਜੀ ਦੇ ਵਿੱਚ, ਆਪਣੇ ਕੰਮਾਂ ਦੇ ਵਿੱਚ, ਆਪਣੀਆਂ ਨੀਤੀਆਂ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਸਫਲ ਹੋ ਰਹੀ ਹੈ। ਇਹਨਾਂ ਚੋਣਾਂ ਦੀ ਜਿੱਤ ਨੇ ਇਹ ਗੱਲ ਸਾਬਤ ਕਰਤੀ ਕਿ ਜੋ ਦਿੱਲੀ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਅਰਵਿੰਦ ਕੇਜਰੀਵਾਲ ਜੀ ਉੱਥੇ ਦਿੱਲੀ ਦੀ ਸੇਵਾ ਕਰਨਗੇ, ਉੱਥੋਂ ਦੇ ਲੋਕ ਉਹਨਾਂ ਨੂੰ ਮੁੱਖ ਮੰਤਰੀ ਦੀ ਸੇਵਾ ਸੌਂਪਣਗੇ। ਔਰ ਜੋ ਅੱਗੇ ਨਿਗਮ ਚੋਣਾਂ ਆ ਰਹੀਆਂ ਨੇ, ਬਲਾਕ ਸੰਮਤੀ ਚੋਣਾਂ ਆ ਰਹੀਆਂ ਨੇ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ ਨੇ, ਆਮ ਆਦਮੀ ਪਾਰਟੀ ਬੜੇ ਟੈਕਨੀਕਲ ਤਰੀਕੇ ਦੇ ਨਾਲ ਆਪਣੀਆਂ ਨੀਤੀਆਂ ਦੇ ਆਧਾਰ ਤੇ ਚੋਣਾਂ ਲੜਦੀ ਹੈ। ਸੰਦੀਪ ਪਾਠਕ ਜੀ ਸਾਡੇ ਕੌਮੀ ਸਕੱਤਰ ਨੇ, ਨੈਸ਼ਨਲ ਸੈਕਟਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀਆਂ ਚੋਣਾਂ ਲੜੀਆਂ ਜਾਂਦੀਆਂ ਨੇ। ਔਰ ਅਸੀਂ ਇਸ ਪਾਰਟੀ ਦੇ ਵਿੱਚ ਹਰ ਵਲੰਟੀਅਰ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜਿਹੜਾ ਵਲੰਟੀਅਰ ਚੋਣਾਂ ਦੇ ਵਿੱਚ ਜਿਹੜਾ ਹੈਗਾ, ਬਹੁਤ ਮਿਹਨਤ ਦੇ ਨਾਲ ਕੰਮ ਕਰਦਾ ਹੈ। ਔਰ ਜਦੋਂ ਅਸੀਂ ਗਿੱਦੜਬਾਹਾ ਦੇ ਵਿੱਚ ਗਏ, ਉੱਥੇ ਕੰਮ ਕੀਤਾ, ਤਾਂ ਜਿਹੜੇ ਅਕਾਲੀ ਦਲ ਤੇ ਕਾਂਗਰਸ ਵਾਲੇ ਲੀਡਰ ਸੀ ਉਹ ਹੈਰਾਨ ਸੀ ਵੀ ਆਮ ਆਦਮੀ ਪਾਰਟੀ ਵਲੰਟੀਅਰ ਉਹ ਇੰਨੀ ਸ਼ਿੱਦਤ ਤੇ ਇਮਾਨਦਾਰੀ ਦੇ ਨਾਲ ਕੰਮ ਕਰਦੇ ਆ ਬਿਨਾਂ ਕਿਸੇ ਲੋਭ ਲਾਲਚ ਦੇ। ਉਹ ਇਹ ਵੀ ਗੱਲ ਕਰਦੇ ਸੀ ਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਵਲੰਟੀਅਰ ਇਹ ਨਹੀਂ ਕਹਿੰਦਾ ਮੈਨੂੰ ਮੇਰੀ ਗੱਡੀ ਦਾ ਤੇਲ ਦਿਓ, ਕੋਈ ਇਹ ਨਹੀਂ ਕਹਿੰਦਾ ਮੈਨੂੰ ਸ਼ਾਮ ਨੂੰ ਪੈਗ ਲਵਾਓ, ਇਹ ਨਹੀਂ ਕਹਿੰਦਾ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਪੈਸੇ ਦਿਓ। ਬਿਨਾਂ ਲਾਲਚ ਦੇ, ਬਿਨਾਂ ਲੋਭ ਦੇ ਆਪਦੇ ਪੈਸੇ ਖਰਚ ਕਰਕੇ ਸਾਡੇ ਵਲੰਟੀਅਰਾਂ ਨੇ ਉੱਥੇ ਜਿਹੜੀ ਇਲੈਕਸ਼ਨ ਕੰਪੇਨ ਕੀਤੀ ਹੈ। ਮੈਂ ਸਾਰੇ ਉਹਨਾਂ ਮਿਹਨਤੀ ਵਲੰਟੀਅਰਾਂ ਦੀ ਮਿਹਨਤ ਨੂੰ ਸਲੂਟ ਕਰਦਾ ਕਿ ਜਿਨ੍ਹਾਂ ਦੀ ਮਿਹਨਤ ਦੇ ਸਦਕਾ ਬਦੌਲਤ ਜਿਹੜਾ ਹੈਗਾ ਆਮ ਆਦਮੀ ਪਾਰਟੀ ਤਿੰਨ ਚੋਣਾਂ ਵੱਡੇ ਮਾਰਜਨ ਦੇ ਨਾਲ ਜਿੱਤੀ ਹੈ। ਸੋ ਸਾਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੈ। ਅਸੀਂ ਇਸ ਗੱਲ ਦਾ ਕੋਈ ਹੰਕਾਰ ਵੀ ਨਹੀਂ ਕਰਦੇ, ਇਸ ਗੱਲ ਦਾ ਕੋਈ ਮਾਣ ਵੀ ਨਹੀਂ ਕਰਦੇ, ਹਾਂ ਅਸੀਂ ਜਿੱਤ ਗਏ। ਨਹੀਂ, ਅਸੀਂ ਸੇਵਾ ਕਰਨੀ ਹੈ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਦੇਸ਼ ਦੀ ਸਿਆਸਤ ਬਦਲਣੀ ਹੈ। ਪੰਜਾਬੀਆਂ ਨੇ ਸਾਡੇ ਮੋਢਿਆਂ ਤੇ ਹੋਰ ਭਾਰ ਪਾਇਆ, ਸਾਨੂੰ ਹੋਰ ਜ਼ਿੰਮੇਵਾਰੀ ਦਾ ਅਹਿਸਾਸ ਕਰਾਇਆ। ਇਸ ਕਰਕੇ ਅਸੀਂ ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬੀਆਂ ਦਾ ਫਤਵਾ ਕਬੂਲ ਕਰਦੇ ਹਾਂ, ਪੰਜਾਬੀਆਂ ਦਾ ਪਿਆਰ ਕਬੂਲ ਕਰਦੇ ਹਾਂ, ਪੰਜਾਬੀਆਂ ਦਾ ਸਤਿਕਾਰ ਕਬੂਲ ਕਰਦੇ ਹਾਂ, ਉਹਨਾਂ ਦੀ ਹੌਸਲਾ ਅਫਜ਼ਾਈ ਕਬੂਲ ਕਰਦੇ ਹਾਂ ਔਰ ਅਸੀਂ ਇਸ ਫੈਸਲੇ ਤੋਂ ਬਾਅਦ ਹੋਰ ਤਕੜੇ ਹੋ ਕੇ ਪੰਜਾਬ ਦੀ ਸੇਵਾ ਕਰਾਂਗੇ, ਕਿਉਂਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸੋਹਣਾ ਪੰਜਾਬ ਬਣਾਉਣਾ, ਹੱਸਦਾ ਖੇਡਦਾ ਨੱਚਦਾ ਟੱਪਦਾ ਪੰਜਾਬ ਬਣਾਉਣਾ। ਮੈਂ ਸਾਰੇ ਵੋਟਰਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਸਾਰੇ ਵਲੰਟੀਅਰਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਆਮ ਆਦਮੀ ਪਾਰਟੀ ਦੇ ਸਿਰ ਤੇ ਜਿੱਤ ਦਾ ਜਿਹੜਾ ਸਿਹਰਾ ਉਹ ਸਜਿਆ। ਤੇ ਅਸੀਂ ਸਾਰੇ ਤਕੜੇ ਹੋ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ, ਪੰਜਾਬ ਦੇ ਲਈ ਕੰਮ ਕਰਾਂਗੇ।
ਲੱਡੂ ਵੰਡੇ ਗਏ ਗੁਰਦੁਆਰਾ ਸਾਹਿਬ ਵਿਖੇ ਅੱਜ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਲੱਡੂ ਵੰਡੇ ਹੈ, ਖੁਸ਼ੀ ਮਨਾਈ ਹੈ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਕਿਲ੍ਹਾ ਸਾਹਿਬ ਅਸੀਂ ਉੱਥੇ ਨਤਮਸਤਕ ਹੋ ਕੇ ਸਾਰੇ ਸਾਡੇ ਵਲੰਟੀਅਰ ਸਾਹਿਬਾਨ ਅਸੀਂ ਵਾਹਿਗੁਰੂ ਤੋਂ ਆਸ਼ੀਰਵਾਦ ਲਿਆ ਔਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਕਿ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਜਿਨ੍ਹਾਂ ਦੀਆਂ ਅਸੀਸਾਂ ਸਦਕਾ ਇਹ ਜਿਹੜੀਆਂ ਚੋਣਾਂ ਨੇ ਬਿਨਾਂ ਕਿਸੇ ਲੜਾਈ ਤੋਂ, ਬਿਨਾਂ ਕਿਸੇ ਝਗੜੇ ਤੋਂ ਨੇਪਰੇ ਚੜ੍ਹੀਆਂ ਨੇ ਔਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਫਤਵਾ ਦਿੱਤਾ। ਫਿਰ ਮੈਂ ਉਹੀ ਗੱਲ ਕਹਿੰਦਾ, ਅਸੀਂ ਪੈਸੇ ਕਮਾਉਣ ਦੇ ਲਈ ਰਾਜਨੀਤੀ ਦੇ ਵਿੱਚ ਨਹੀਂ ਆਏ। ਅਸੀਂ ਪੰਜਾਬ ਦਾ ਵਾਤਾਵਰਨ ਬਚਾਉਣ ਦੇ ਲਈ, ਪੰਜਾਬ ਦੀ ਆਬੋ ਹਵਾ ਬਚਾਉਣ ਦੇ ਲਈ, ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ, ਪੰਜਾਬ ਦੇ ਵਸੀਲੇ ਬਚਾਉਣ ਦੇ ਲਈ, ਪੰਜਾਬ ਦੀ ਕਿਸਾਨੀ ਬਚਾਉਣ ਦੇ ਲਈ, ਪੰਜਾਬ ਦੀ ਜਵਾਨੀ ਬਚਾਉਣ ਦੇ ਲਈ ਅਸੀਂ ਸਿਆਸਤ ਦੇ ਵਿੱਚ ਆਏ ਹਾਂ ਤੇ ਵਾਹਿਗੁਰੂ ਸਾਨੂੰ ਬਲ ਬਖਸ਼ਣ ਕਿ ਅਸੀਂ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਖਰੇ ਉਤਰ ਸਕੀਏ।
ਸਰ, ਤੁਸੀਂ ਦਿੱਲੀ ਦੀ ਗੱਲ ਕੀਤੀ ਹੈ, ਦਿੱਲੀ 'ਚ ਜਿਹੜੇ ਬੀਜੇਪੀ ਤੇ ਕਾਂਗਰਸ ਚੋਂ ਨਿਕਲ ਗਏ, ਤੁਸੀਂ ਉਹਨਾਂ ਨੂੰ ਸੀਟਾਂ ਦਿੱਤੀਆਂ ਤੇ ਤੁਹਾਡੇ ਕਈ ਵਲੰਟੀਅਰ ਉੱਥੇ ਨਾਰਾਜ਼ ਨੇ ਸਰ, ਜਿਹੜੇ ਹੁਣ ਅਕਾਲੀ ਦਲ ਉਹਦੇ ਚੋਂ ਆਏ ਨੇ ਬੀਜੇਪੀ ਤੇ, ਕਹਿੰਦੇ ਉਹਨਾਂ ਨੂੰ ਪਹਿਲ ਦਿੱਤੀ, ਅਸੀਂ ਪੁਰਾਣੇ ਵਰਕਰ ਹਾਂ, ਸਾਡੀ ਕੋਈ ਸੁਣਵਾਈ ਨਹੀਂ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬੇਨਤੀ ਹੈ, ਆਮ ਆਦਮੀ ਪਾਰਟੀ ਮਹਿਜ ਇੱਕ ਦਸ ਸਾਲ ਪੁਰਾਣੀ ਪਾਰਟੀ ਹੈ। ਸਾਡੀ ਪਾਰਟੀ ਦੇ ਵਿੱਚ ਜਿਹੜੀ ਚੰਗੀ ਸੋਚ ਰੱਖਣ ਵਾਲੇ ਕਾਂਗਰਸੀ ਹੈ, ਚੰਗੀ ਸੋਚ ਰੱਖਣ ਵਾਲੇ ਬੀਜੇਪੀ ਵਾਲੇ ਹੈ, ਚੰਗੀ ਸੋਚ ਰੱਖਣ ਵਾਲੇ ਹੋਰ ਲਾਇਕ ਮਾਈਂਡਡ ਲੋਕ ਹੈ, ਉਹ ਆ ਰਹੇ ਨੇ। ਜੇ ਕਿਸੇ ਦੇ ਵਿੱਚ ਕੋਈ ਸਮਰੱਥਾ ਹੁੰਦੀ ਹੈ, ਕਾਬਲੀਅਤ ਹੁੰਦੀ ਹੈ, ਤਾਂ ਉਸ ਦੀ ਕਾਬਲੀਅਤ ਦੇਖ ਕੇ, ਉਹਦਾ ਸਰਵੇ ਕਰਾ ਕੇ ਵੀ ਲੋਕਾਂ ਦੇ ਵਿੱਚ ਕੀ ਉਹਦਾ ਥਾਂ ਹੈ, ਲੋਕ ਉਹਨੂੰ ਕਿੰਨਾ ਕੁ ਪਸੰਦ ਕਰਦੇ ਆ, ਅਸੀਂ ਉਸ ਆਧਾਰ ਤੇ ਟਿਕਟਾਂ ਦਿੰਦੇ ਆ, ਨਾ ਕਿ ਅਸੀਂ ਪੈਸੇ ਲੈ ਕੇ ਟਿਕਟਾਂ ਦਿੰਦੇ ਆ, ਨਾ ਕਿ ਅਸੀਂ ਕਿਸੇ ਦਾ ਹੱਕ ਮਾਰ ਕੇ ਟਿਕਟਾਂ ਦਿੰਦੇ ਆ। ਜੋ ਵੀ ਡਿਜ਼ਰਵ ਕਰਦਾ ਉਸ ਵਿਅਕਤੀ ਨੂੰ ਆਮ ਆਦਮੀ ਪਾਰਟੀ ਚੋਣਾਂ ਦੇ ਵਿੱਚ ਉਤਾਰਦੀ ਹੈ, ਉਸ ਦੀ ਮਦਦ ਕਰਦੀ ਹੈ। ਤੇ ਸਾਡਾ ਟਿਕਟ ਦੇਣ ਦਾ ਇੱਕੋ ਪੈਮਾਨਾ ਹੈ, ਵਿਅਕਤੀ ਦੀ ਲੋਕਾਂ ਦੇ ਵਿੱਚ ਕਿੰਨੀ ਕੁ ਜਾਣ ਪਛਾਣ ਹੈ, ਉਹ ਇਮਾਨਦਾਰ ਹੈ, ਲੋਕਾਂ ਦੇ ਵਿੱਚ ਕੀ ਆਧਾਰ ਹੈ, ਸਾਰੇ ਪੱਖ ਦੇਖ ਕੇ ਫੇਰ ਹੀ ਜਿਹੜੀ ਟਿਕਟ ਹੈ ਕਿਸੇ ਵਿਅਕਤੀ ਨੂੰ ਦਿੱਤੀ ਜਾਂਦੀ ਹੈ।
ਅੱਜ ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਜਿਹਦੇ 'ਚ ਬਠਿੰਡਾ ਹਲਕੇ ਦੇ ਵਰਕਰ, ਮੇਰੇ ਸਾਥੀ ਪਾਰਟੀ ਦੇ ਅਹੁਦੇਦਾਰ, ਸਾਡੇ ਪ੍ਰਧਾਨ ਜੀ ਬਿੱਟੂ ਜੀ, ਰਾਜਨ ਜੀ, ਸਾਡੇ ਚੇਅਰਮੈਨ ਸਾਹਿਬ ਜੋ ਪੰਜਾਬ ਦੇ ਨੇ ਨੀਲ ਗਰਗ ਜੀ, ਪੁਰੀ ਸਾਹਿਬ, ਭੱਲਾ ਸਾਹਿਬ, ਠਾਕਰ ਸਾਹਿਬ, ਅਨਿਲ ਠਾਕਰ ਜੀ, ਅਸੀਂ ਸਾਰੇ ਅੱਜ ਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ, ਜਿਹੜੀ ਗੁਰੂ ਨੇ ਸਾਡੀ ਪਾਰਟੀ ਨੂੰ ਜਿੱਤ ਬਖਸ਼ੀ ਹੈ, ਸਾਡਾ ਕੈਂਡੀਡੇਟ ਗਿੱਦੜਬਾਹੇ ਦੇ ਉੱਤੋਂ ਬਹੁਤ ਵਧੀਆ ਲੀਡ ਲੈ ਕੇ ਜਿੱਤਿਆ। ਆਮ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਵੀ ਜਿਹੜੀ ਪਾਰਟੀ ਦੀ ਪਰਫਾਰਮੈਂਸ ਹੈ, ਉਹ ਬਹੁਤ ਵਧੀਆ ਰਹੀ ਹੈ। ਚਾਰਾਂ ਸੀਟਾਂ 'ਚੋਂ ਅਸੀਂ ਸਿਰਫ ਇੱਕ ਸੀਟ 'ਤੇ ਥੋੜ੍ਹੀਆਂ ਵੋਟਾਂ ਨਾਲ ਪਿੱਛੇ ਰਹੇ ਹਾਂ, ਉਹਦਾ ਵੀ ਕਾਰਨ ਸਾਡਾ ਰਾਈਵਲ ਕੈਂਡੀਡੇਟ ਸੀ। ਇਹ ਸਾਬਤ ਕਰਦਾ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਉੱਤੇ ਮੋਹਰ ਲਾਈ ਹੈ, ਭਗਵੰਤ ਸਿੰਘ ਮਾਨ ਦੀ ਕਾਰਜਸ਼ੈਲੀ ਦੇ ਉੱਤੇ, ਸ਼੍ਰੀ ਅਰਵਿੰਦ ਕਾ ਕੇਜਰੀਵਾਲ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹਨਾਂ ਦੇ ਉੱਤੇ, ਜੋ ਉਹਨਾਂ ਨੇ ਹਦਾਇਤਾਂ ਪੰਜਾਬ ਦੇ ਵਿੱਚ ਪਾਰਟੀ ਨੂੰ ਦਿੱਤੀਆਂ, ਪਾਰਟੀ ਦੀ ਸਰਕਾਰ ਨੇ ਅੱਗੇ ਉਹਨਾਂ ਨੂੰ ਇੰਪਲੀਮੈਂਟ ਕੀਤਾ, ਉਹਨਾਂ ਨੀਤੀਆਂ ਨੂੰ ਲੋਕਾਂ ਨੇ ਸਮਰਥਨ ਦਿੱਤਾ। ਔਰ ਸਾਡੀ ਆਰਗੇਨਾਈਜੇਸ਼ਨ ਦੇ ਮੁਖੀ ਸੰਦੀਪ ਪਾਠਕ ਜੀ, ਉਹਨਾਂ ਨੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੁਹਿੰਮ ਚਲਾਈ, ਉਹਨਾਂ ਨੇ ਇਹ ਸਾਬਤ ਕਰਤਾ ਕਿ ਉਹ ਕੁਸ਼ਲ ਆਰਗੇਨਾਈਜ਼ਰ ਨੇ ਔਰ ਸਾਡੇ ਜਿਹੜੇ ਸਾਰੀ ਪਾਰਟੀ ਹੈ ਉਹਨਾਂ ਦੇ ਨਾਲ ਹੈ। ਮੈਂ ਬਠਿੰਡੇ ਦੇ ਲੋਕਾਂ ਵੱਲੋਂ, ਪੰਜਾਬ ਦੇ ਸਮੁੱਚੇ ਲੋਕਾਂ ਦਾ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਵਿਸ਼ਵਾਸ ਕੀਤਾ, ਔਰ ਖਾਸ ਤੌਰ ਦੇ ਉੱਤੇ ਗਿੱਦੜਬਾਹੇ ਦੀ ਜਿਹੜੀ ਜਨਤਾ ਹੈ, ਜਿਹੜੇ ਗਿੱਦੜਬਾਹੇ ਦਾ ਵੋਟਰ ਹੈ, ਜਿਨ੍ਹਾਂ ਨੇ ਬੜੀ ਸੂਝਮਈ ਤਰੀਕੇ ਦੇ ਨਾਲ ਵੋਟ ਦਾ ਇਸਤੇਮਾਲ ਕੀਤਾ ਹੈ ਔਰ ਸਾਡੀਆਂ ਅਪੀਲਾਂ ਨੂੰ ਮੰਨਿਆ, ਸਾਡੀ ਪਾਰਟੀ ਦੀਆਂ ਅਪੀਲਾਂ ਨੂੰ ਮੰਨਿਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਸਭ ਤੋਂ ਵਿਲੱਖਣ ਗੱਲ ਜਿਹੜੀ ਇੱਥੇ ਹੋਈ ਹੈ, ਜਿੰਨੀ ਵੋਟ ਦੇ ਉੱਤੇ ਲੁਧਿਆਣੇ ਰਾਜਾ ਵੜਿੰਗ ਜਿੱਤਿਆ ਸੀ, ਓਨੀ ਵੋਟ 'ਤੇ ਗਿੱਦੜਬਾਹੇ ਦੇ ਲੋਕਾਂ ਨੇ ਉਹਦੇ ਘਰ ਵਾਲੀ ਨੂੰ ਹਰਵਾਤਾ, ਅੰਮ੍ਰਿਤਾ ਵੜਿੰਗ ਨੂੰ। ਔਰ ਸਤੱਤਰ ਸਾਲ ਦੇ ਇਤਿਹਾਸ 'ਚ ਆਜ਼ਾਦੀ ਤੋਂ ਬਾਅਦ ਜਿੰਨੀਆਂ ਚੋਣਾਂ ਹੋਈਆਂ ਨੇ, ਜਿਹੜਾ ਗਿੱਦੜਬਾਹਾ ਖਾਸ ਤੌਰ ਦੇ ਉੱਤੇ ਬਾਦਲ ਪਰਿਵਾਰ ਦਾ, ਮੈਂ ਰਾਜਧਾਨੀ ਕਹਿੰਦਾ, ਗੜ੍ਹ ਸੀ, ਜਿੱਥੇ ਕੋਈ ਲੜਨ ਬਾਰੇ ਨਹੀਂ ਸੋਚ ਸਕਦਾ ਸੀ, ਉਹਨਾਂ ਨੂੰ ਹਰਾਉਣ ਦੀ ਦੂਰ ਦੀ ਗੱਲ ਸੀ। ਪਹਿਲੀ ਵਾਰ ਹੈ ਆਜ਼ਾਦੀ ਤੋਂ ਬਾਅਦ ਬਾਦਲ ਪਰਿਵਾਰ ਦੇ ਕਿਸੇ ਮੈਂਬਰ ਦੀ ਅੱਜ ਜ਼ਮਾਨਤ ਜ਼ਬਤ ਹੋਈ ਹੈ।
ਮਨਪ੍ਰੀਤ ਸਿੰਘ ਬਾਦਲ ਦੀ ਉੱਥੇ ਜ਼ਮਾਨਤ ਜ਼ਬਤ ਹੋਈ ਹੈ। ਇਹ ਸਤੱਤਰ ਸਾਲ ਦੇ ਇਤਿਹਾਸ ਦਾ ਇੱਕ ਰਿਕਾਰਡ ਹੈ, ਉਹ ਆਮ ਆਦਮੀ ਪਾਰਟੀ ਦੇ ਹੱਥ ਲੱਗਿਆ ਔਰ ਡਿੰਪੀ ਢਿੱਲੋਂ ਜੀ ਉਸ ਦੇ ਵਿੱਚ ਮੋਹ ਜਿਹੜਾ ਉਹਦਾ ਪਲੇਅਰ ਬਣ ਕੇ ਟੀਮ ਦੇ ਅੱਗੇ ਆਏ ਨੇ। ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਸਾਡੇ ਸਾਰੇ ਸਾਥੀਆਂ ਦਾ ਜਿਹੜੇ ਇੱਥੋਂ ਚੱਲ ਕੇ ਜਿਵੇਂ ਜਿਵੇਂ ਪਾਰਟੀ ਨੇ ਉਹਨਾਂ ਦੀ ਡਿਊਟੀ ਲਾਈ ਸੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਘਰ ਘਰ ਜਾ ਕੇ ਦਸਤਕ ਦਿੱਤੀ, ਲੋਕਾਂ ਨੂੰ ਪਾਰਟੀ ਦੀਆਂ ਨੀਤੀਆਂ ਬਾਰੇ ਜਾਗਰੂਕ ਕਰਕੇ ਵੋਟ ਪਾਉਣ ਲਈ ਪ੍ਰੇਰਿਤ ਕੀਤਾ। ਸਾਰਿਆਂ ਦਾ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਗੁਰੂ ਦਾ ਸ਼ੁਕਰਾਨਾ, ਧੰਨਵਾਦ।